ਸਾਰੀ ਸੰਗਤ ਨੇ ਗੱਜ ਵੱਜ ਕੇ ਫਤਿਹ ਪਾਉਣੀ ਹੈ। ਜੈਕਾਰਾ ਬਾਬਾ ਸਿੱਧ ਚਾਨੋਂ ਜੀ ਦਾ। ਲਓ ਜੀ, ਬਾਬਾ ਜੀ ਦੀ ਬੜੀ ਸਵਾਰੀ ਸਵਾਰੀ ਹੈ। ਸੋ ਆਪਣੀ ਆਪਣੀ ਜਗ੍ਹਾ ਤੇ ਇਸੇ ਤਰ੍ਹਾਂ ਬੈਠੇ ਰਹਿਣਾ, ਕਿਸੇ ਨੇ ਨੱਠ ਭੱਜ ਨਹੀਂ ਕਰਨੀ। ਔਰ ਜਿਸ ਨੇ ਵੀ ਮੱਥਾ ਟੇਕਣਾ ਹੈ, ਉਹ ਮੱਥਾ ਟੇਕ ਕੇ ਆਪਣੀ ਜਗ੍ਹਾ ਤੇ ਉਸੇ ਤਰ੍ਹਾਂ ਬੈਠ ਸਕਦਾ ਹੈ। ਕਿਸੇ ਨੇ ਵੀ ਮੱਥਾ ਟੇਕ ਕੇ ਘਰ ਵਾਪਸੀ, ਮੱਥਾ ਟੇਕ ਕੇ ਕਿਸੇ ਨੇ ਵੀ ਘਰ ਵਾਪਸੀ ਨਹੀਂ ਕਰਨੀ।
ਪਏ ਨੇ ਔਰ ਜਦੋਂ ਤੱਕ ਵਾਪਸ ਸਵਾਰੀ ਨਹੀਂ ਨਿਕਲਦੀ, ਉਦੋਂ ਤੱਕ ਕਿਸੇ ਨੇ ਵੀ ਘਰ ਵਾਪਸ ਨਹੀਂ।
ਜੈਕਾਰਾ ਚੰਡੂਰ ਦੇਵਤੇ ਦਾ।
ਸੱਚੇ ਦਰਬਾਰ ਕੀ ਜੈ।
ਤਾਰਾਂ ਦੇਖ ਕੇ ਫਿਰ ਤਾਰ ਨਹੀਂ ਹੈ। ਮੈਂ ਬੇਨਤੀ ਕਰਾਂਗਾ ਤਾਰ ਨੇ ਭਗਤ ਜੀ।
ਜੈਕਾਰਾ ਚੰਡੂਰ ਦੇਵਤੇ ਦਾ।
ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਹੰਸ ਬਲੀ ਜੀ ਦਾ।
ਸਾਚੇ ਦਰਬਾਰ ਕੀ ਜੈ। ਜੈਕਾਰਾ ਸੱਚੇ ਵਾਲੀ ਸਰਕਾਰ ਦਾ।
ਓ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਸਿੱਧ ਚਾਨੋਂ ਦਾ।
ਸੱਚੇ ਦਰਬਾਰ ਕੀ ਜੈ।
ਲਵਾ ਦੇ ਗੋਡੀ, ਲਵਾ ਦੇ ਗੋਡੀ, ਲਵਾ ਦੇ ਗੋਡੀ।
ਸੋ ਸਵਾਰੀ ਨੂੰ ਬੜੇ ਹੀ ਪਿਆਰ ਨਾਲ ਲਾਓ।
ਹੌਲੀ ਹੌਲੀ, ਪਿਆਰ ਨਾਲ, ਇੱਕੋ ਜਿਹੀ।
ਇੱਕੋ ਜਿਹੀ ਸਵਾਰੀ ਲਾਓ, ਇੱਕੋ ਜਿਹੀ।
ਇੱਕੋ ਜਿਹੇ ਰਹਿਣਾ, ਇੱਕੋ ਜਿਹੇ, ਇੱਕੋ।
ਇੱਕੋ ਜਿਹੀ ਸਵਾਰੀ ਰੱਖੋ ਜੀ, ਸ਼ਾਬਾਸ਼।
ਸਾਰੀ ਸੰਗਤ ਇੱਕੋ।
ਹਾਂਜੀ, ਜਿਹੜੀ ਬੜੀ ਸਵਾਰੀ ਆ, ਇਹ ਕਿਤੇ ਕਿਤੇ ਨਗਰਾਂ 'ਚ ਨਿਕਲਦੀ ਆ, ਕਿਸੇ ਕਿਸੇ ਪਿੰਡਾਂ 'ਚ ਨਿਕਲਦੀ ਆ। ਪਿੰਡ ਵਿੱਚ ਭਾਰੀ ਪੈ ਜਾਵੇ ਮਾਲ, ਪਸ਼ੂ, ਜੀਆ ਜੰਤਵਰ, ਉੱਥੇ ਉਸ ਨਗਰ 'ਚ ਨਿਕਲਦੀ ਆ। ਇਸ ਨਗਰ ਵਿੱਚ ਤਾਂ ਜਦੋਂ ਬਾਬਾ ਜੀ ਦਾ ਪ੍ਰੋਗਰਾਮ ਹੁੰਦਾ, ਪੱਕੀ ਨਿਕਲਦੀ ਆ। ਬਾਬਾ ਜੀ ਸਵਾਰੀ ਲੱਗੀ ਵੀ ਆ। ਮੈਂ ਬੇਨਤੀ ਕਰਦਾ, ਇਹ ਕੌੜਾ ਦੇਵਤਾ ਬਾਬਾ ਸਿੱਧ ਚਾਨੋਂ ਸੱਚੀ ਸਰਕਾਰ, ਚੌਥਾ ਹਿੱਸਾ ਮੌਤ ਦਾ ਬਖਸ਼ਾ ਵਾ ਇਹਨੂੰ, ਸਮਾਨ ਚੋਟੀ ਪਤਾਲ ਵਿੱਚ ਜੜ੍ਹਾਂ। ਇਹ ਉਹ ਦੇਵਤਾ, ਪਹਿਲਾਂ ਮੇਰੇ ਵੀਰ ਭਾਈ ਜੋਤੀ ਜਮਾਏ ਰੱਖ ਕੇ ਆਪਣੀ ਆਪਣੀ ਜਗ੍ਹਾ ਜਾਈ ਜਾਣਾ। ਛੇਤੀ ਮੱਥਾ ਟੇਕੋ, ਟਾਈਮ ਬਹੁਤ ਹੋ ਚੁੱਕਿਆ। ਮਗਰੋਂ ਮੈਂ ਅਨਾਉਂਸ ਕਰੂੰਗਾ ਬੀਬੀਆਂ ਭੈਣਾਂ ਨੂੰ। ਹਾਂਜੀ, ਲੰਬੜਦਾਰ ਉਹਨੂੰ ਵੀ ਸੱਦ ਲਓ। ਲੰਬੜਦਾਰ ਜੀ, ਇੱਧਰ ਆ ਜਾਓ ਤੁਸੀਂ, ਘੁੰਮ ਕੇ, ਘੁੰਮ ਕੇ ਆ ਜਾਓ। ਆ ਲੈ ਕਾਕੇ ਲਾਓ ਜੀ। ਹੈਲੋ, ਰੱਖੀ ਆਣ ਤੋਂ ਕਿਆ।
ਲੈਣ ਬਾਈ ਲੈਣ ਆਓ, ਰੱਛ ਨਾ ਪਾਓ। ਹਾਂਜੀ, 500 ਰੁਪਈਆ ਮੁਖਰੇ ਪਿੰਡ ਲੰਬੜਦਾਰ ਸਾਹਿਬ, ਬੜੀ ਸਵਾਰੀ ਪਰ ਭੇਟਾ ਹਾਜ਼ਰ। ਹਾਂਜੀ, ਮੈਂ ਪਹਿਲਾਂ ਬੇਨਤੀ ਕੀਤੀ ਜੀ, ਸਵਾਰੀ ਚੱਕੀ ਵੀ ਬਹਿ ਜਾਓ, ਬੈਠੋ। ਆ ਚੱਕੋ ਚੂਰੀ, ਨਾਲ ਜਾਣੀ ਸੰਭੋ, ਚੂਰੀ ਚੱਕੋ।
ਤੇਰੇ ਨਾਮ ਕੀ ਲਾਜ ਆਦ ਕੇ ਜੁਗਾਦ, ਜੁਗਾਦ ਕਾ ਜਮੇਰ, ਜਮੇਰ ਕਾ ਮੰਡਲ, ਮੰਡਲ ਕਾ ਰਾਜਾ ਕੈਲਾਸ਼, ਰਾਜੇ ਕੈਲਾਸ਼ ਕਾ ਬੇਟਾ ਖੌਣ ਬਲਕਾਰੀ, ਯੋਧਾ ਕ੍ਰਿਸ਼ਨ ਜੀ ਕਾ ਅਵਤਾਰੀ। ਸੈਨੇ ਤੇਰਾ ਕੋਟ ਰੂਪੇ ਤੇਰੀ ਮਾੜੀ, ਮਗਨਾ ਹਸਤੀ ਲਾਲ ਹਮਾਰੀ, ਜਿਸਮ ਚੜਿਆ ਮੈਨਾ ਦੀ ਰਾਣੀ ਲੂਣਾ ਦੀ ਰਾਣੀ। ਖੌਣ ਨੂੰ ਸਲਾਮ, ਖੌਣ ਦੀ ਫੌਜ ਨੂੰ ਸਲਾਮ, ਅਸਮਾਨ ਚੋਟੀ ਪਤਾਲ ਜਿਹੜਾ ਨੀਲੇ ਘੋੜੇ ਕਾ ਸਵਾਰ, ਤੇਰੇ ਸਿਰ ਪੇ 70 ਬਾਬਾ ਰਵਿਦਾਸ। ਦੌਣ ਪਰੇ ਕੀ ਲਾਜ ਬਾਬਾ ਕਬੀਰ, ਨਾਮਾ ਸੁਦਾਮਾ ਧੰਨਾ ਪ੍ਰਹਲਾਦ ਬਾਬਾ ਸੂਰਦਾਸ, ਬਾਬਾ ਗੰਗਦਾਸ, ਬਾਬਾ ਬੜਭਾਗ ਸਿੰਘ ਦੇ ਚੜ੍ਹਨ ਲਗਾ ਉਹਨਾਂ ਦੀ ਕਮਾਈ ਦਾ ਸਦਕਾ, ਬਾਬੇ ਸ਼ੇਰ ਜੀ ਦੀ ਕਮਾਈ ਦਾ ਸਦਕਾ। ਚੁਟਕੂ ਮੁਟਕੂ ਨੂਰੀ ਹਜ਼ੂਰੀ, ਸੁਬੋ ਸੁਬਰਾਹੀ ਪੀਣ ਗਈ ਪਕਾ ਕੇ ਲਿਆਈ, ਨਾ ਦੇਖ ਕੇ ਆਣ ਦੇ ਉਹਨਾਂ ਦੀ ਕਮਾਈ ਦਾ ਸਦਕਾ, ਜਿਹਨਾਂ ਸੁਣ ਕੇ ਆਣ ਦੀ ਕਮਾਈ ਦਾ ਸਦਕਾ। ਬਾਸ ਕੁੜੀਆਂ ਨਾਗਾਂ ਸਿੱਧ ਰਾਜਾ ਭਰਥਰੀ, ਅੱਠ ਕੂਣੀਆਂ ਨਾਗਾਂ 33 ਕਰੋੜ ਦੇਵੀ ਦੇਵਤਾ, ਪੌਣ ਪਾਣੀ ਜਲਲੇ ਭੇਖ ਦੀ ਕਮਾਈ ਦਾ ਸਦਕਾ। ਹੀਰਿਆਂ ਬੁਖਾਰਿਆਂ ਰੋਜ਼ਿਆਂ ਤੇ ਮਛੱਲਿਆਂ ਦੀ ਕਮਾਈ ਦਾ ਸਦਕਾ, 2200 ਖਵਾਜਾ ਤੇ ਇਸ ਗੁੱਬ ਦੀ ਕਮਾਈ ਦਾ ਸਦਕਾ। ਸਰਬਣ ਸੁਲਤਾਨ ਯਾਗ ਦੇ ਦੀਵਾਨ ਢੱਕੇ ਪਰਦੇ ਰੱਖਦਾ ਬੀਬੀ ਮਾਈ ਦਾ ਲਾਡਲਾ ਘਰੋਂ ਜਾਇਆ ਮੀਆਂ ਰਾਣਾ ਸ਼ਾਹ ਲਾਲ ਸ਼ਾਮ ਦਾ। ਮਾਰੇ ਕਾਮ ਕੁਫਰ ਦੇ ਕਪਾਲ ਮੱਖ ਤੂੰ ਮਾਨੀਆਂ ਚੋਹੀ ਕੁੱਟੀ ਮਾਨੀਆਂ, ਮਿੱਤਰਾਂ ਨੂੰ ਖੀਰ ਖਵਾਵੇਂ ਦੁਸ਼ਮਣ ਮਾਰੇ ਕਾਨੀਆਂ। ਦਮ ਬਾਬਾ ਦਾ ਮੱਕਾ ਮਦੀਨਾ ਚੜ੍ਹੇਗਾ ਤਵਾਨਾ, ਟੁੱਟੇਗੀ ਰੋਟੀ ਨਾ ਫੁੱਟੇਗਾ ਤਵਾ, ਕਾਨ ਕੋ ਮਲੰਗਾ ਸ਼ੇ ਫਕਰਾਂ ਦੀ ਕਮਾਈ ਦਾ ਸਦਕਾ। ਅੱਗ ਦੀ ਨਾਲ ਤੇ ਘੋੜੇ ਦੀ ਪੌੜ ਤੇ ਜਵਾਨੀ ਦੀ ਮੌਤ ਤੇ ਰੱਖਦੇ ਰਖਾਦੇ ਕੌਰਵਾਂ ਪਾਂਡਵਾਂ ਦੀ ਕਮਾਈ ਦਾ ਸਦਕਾ, ਕਾਨ ਕ੍ਰਿਸ਼ਨ ਦੇ ਗੋਪੀਆਂ ਦੀ ਕਮਾਈ ਦਾ ਸਦਕਾ।
ਲਾਲ ਖਾਨ ਦਰਬਾਰੀ ਤੇਰੇ ਪੰਜ 70 ਬਲਾ ਮਾਰੀ, ਹੁੱਕ ਰਖ ਬਲੀ, ਚੁੱਕ ਰਖ ਬਲੀ, ਝੋਟਾ ਬਲੀ, ਮਿੰਡਾ ਬਲੀ, ਸ਼ਿਮਨਾ ਬਲੀ, ਤੇਰੀ ਨਿਆਮਤ ਆਵੇ ਚਲੀ, ਤੇਰਾ ਸਥਾਨ ਬੁੱਬਲ ਪੋਲੀਆਂ ਸ਼ਾਹੀ ਰਹਿਣਾ, ਚੇਲਾ ਬਲੀ ਭਗਤ ਲਿਆਈ ਤੇਰੀ। ਸਾਡੀ ਫਰਿਆਦ ਤੇਰੇ ਅੱਗੇ, ਤੇਰੀ ਫਰਿਆਦ ਸੱਚੀ ਦਰਗਾਹ ਅੱਗੇ। ਦੁਆਏ ਰਹਿਮ ਕ੍ਰਿਸ਼ਨ ਭੋਲੇ ਪਾਰਵਤੀ ਦੋਹੀਂ ਪਾਇਆ ਭੋਗ ਦਾਦੂ ਦੀਆਂ 70 ਆਖਰ। ਸਖੀ ਦੀ ਖੈਰ ਕਬੂਲ ਕਰੀ, ਕਿਰਤ ਜਮਾਹੀ ਚੋਹੀ ਕੁਲ ਲਗਾਈ, ਤੂੰ ਚੰਮੀ ਦਾ ਵਾਰਸ, ਇਹ ਬੀਜਾ ਤਾਂ ਨਾ ਲੱਗੋ। ਮਾਲ ਜਾਨ ਤੇ ਆਈ ਬਲਾ ਕੋ ਦਬੇ ਕਰੀ, ਨਗਰ ਦਾ ਭਲਾ ਕਰੀ, ਜੀ ਜਾਂਦਾ ਕਰੀ, ਮਿਹਰ ਕਰੀ ਮਹਾਰਾਜ, ਮਿਹਰ ਕਰਨੀ ਬਾਬਾ ਜੀ।
ਕਿਸੇ ਨੇ ਟੇਢੀ ਨਹੀਂ ਕਰਨੀ ਔਰ ਤਾਰਾਂ ਤੋਂ ਦੇਖ ਕੇ, ਉੱਪਰ ਦੇਖ ਕੇ, ਤਾਰਾਂ ਤੋਂ ਬਚਾ ਕੇ ਸਾਡੇ ਵੀਰਾਂ ਨੇ ਲੈ ਕੇ ਜਾਣੀ ਹੈ ਜੀ ਸਵਾਰੀ। ਜੈਕਾਰਾ ਹਜ਼ਰਤ ਵਲੀ ਜੀ ਦਾ, ਜੈਕਾਰਾ ਬਾਬਾ ਵਲੀ ਜੀ ਦਾ, ਜੈਕਾਰਾ ਬਾਬਾ ਸਿੱਧਾ ਵਲੀ ਜੀ ਦਾ। ਦੇਖ ਕੇ, ਦੇਖ ਕੇ, ਬਚਾ ਕੇ, ਬਚਾ ਕੇ, ਬਚਾ ਕੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਬੋਲ ਸਾਚੇ ਦਰਬਾਰ ਕੀ।
ਦੇਵਤੇ ਦਾ।
ਕਰੋ ਭਾਜੀ।